ਕਰਨੀ ਬਾਅਦ ਵਿੱਚ ਆਉਣੀ ਹੈ, ਉਸ ਤੋਂ ਪਹਿਲਾਂ ਤੁਹਾਡੇ ਮਨ ਦੇ ਵਿੱਚ ਉਹ ਚੀਜ਼ ਉੱਕਰੀ ਜਾਣੀ ਹੈ। ਤੁਹਾਡੇ ਮਨ ਦੇ ਵਿੱਚ ਉਹ ਚੀਜ਼ ਫੁਰਨੇ ਦੇ ਰੂਪ ਦੇ ਅੰਦਰ, ਵਿਚਾਰ ਦੇ ਰੂਪ ਦੇ ਅੰਦਰ ਆ ਜਾਣੀ ਹੈ। ਹੁਣ ਉਹ ਜੋ ਤੁਹਾਡੇ ਵਿਚਾਰ, ਤੁਹਾਡਾ ਮਨ ਹੈ, ਤੁਹਾਡਾ ਚਿੰਤਨ ਹੈ, ਤੁਹਾਡਾ ਚੇਤਾ ਹੈ, ਜੋ ਤੁਹਾਡੀ ਯਾਦ ਹੈ, ਉਹ ਤੁਹਾਡੇ ਕਿਰਦਾਰ ਦੇ ਵਿੱਚ, ਕਰਨੀ ਦੇ ਵਿੱਚ ਲਿਖਿਆ ਜਾਣਾ ਹੈ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ। ਬੁਰਾ ਤੇ ਭਲਾ ਕਰਨੀ ਚ ਬਾਅਦ ਚ ਆਉਂਦਾ ਹੈ, ਕਿਰਤ ਤੁਹਾਡੀ ਬਾਅਦ ਚ ਆਵੇਗਾ, ਬੁਰਾ ਬਾਅਦ ਚ ਆਵੇਗਾ, ਭਲਾ ਉਸ ਤੋਂ ਪਹਿਲਾਂ ਕਿੱਥੇ ਆ ਜਾਏਗਾ ਜੀ? ਉਸ ਤੋਂ ਪਹਿਲਾਂ ਤੁਹਾਡੇ ਵਿਚਾਰਾਂ ਚ ਆ ਜਾਏਗਾ। ਬੁਰਾ ਵੀ ਵਿਚਾਰਾਂ ਚ ਆਏਗਾ, ਭਲਾ ਵੀ ਵਿਚਾਰਾਂ ਚ ਆਏਗਾ। ਜੋ ਵੀ ਹੈ ਪਹਿਲਾਂ ਮਹਾਰਾਜ ਕਹਿੰਦੇ ਮਨ ਦੇ ਵਿੱਚ ਆਵੇਗਾ, ਮਨ ਤੋਂ ਬਾਅਦ ਫਿਰ ਤੁਸੀਂ ਉਹਨੂੰ ਜਿਹੜੀ ਕਰਨੀ ਹੈ, ਜਿਹੜਾ ਕਾਗਜ਼ ਹੈ, ਉਹਦੇ ਉੱਤੇ ਲਿਖੋਗੇ। ਫਿਰ ਬੁਰਾ ਭਲਾ ਦੋਇ ਲੇਖ ਪਏ। ਹੁਣ ਅੱਗੇ ਦੇਖੋ ਕਿਤਨੀ ਕੀਮਤੀ ਗੱਲ ਗੁਰਦੇਵ ਜੀ ਕਹਿੰਦੇ, ਕਹਿੰਦੇ ਬੁਰਾ ਭਲਾ ਦੋਇ ਲੇਖ ਪਏ, ਜਿਉਂ ਜਿਉਂ ਕਿਰਤ ਚਲਾਏ ਤਿਉਂ ਚੱਲੀਐ। ਹੁਣ ਇੱਥੋਂ ਅੱਗੇ ਮਹਾਰਾਜ ਕਹਿੰਦੇ ਜਦੋਂ ਚੀਜ਼ ਤੁਹਾਡੀ ਕਰਨੀ ਚ ਆ ਗਈ ਨਾ, ਜਦੋਂ ਤੁਸੀਂ ਉਹਨੂੰ ਕਰਨਾ ਸ਼ੁਰੂ ਕਰ ਦਿੱਤਾ, ਤੁਹਾਡੀ ਕਿਰਤ ਬਣ ਗਈ, ਤੁਹਾਡਾ ਕਰਮ ਬਣ ਗਿਆ, ਉਸ ਕਰਮ ਨੇ ਹੀ ਤੁਹਾਡੇ ਜੀਵਨ ਨੂੰ ਅੱਗੇ ਲੈ ਕੇ ਚੱਲਣਾ ਹੈ। ਜੇਕਰ ਤੁਹਾਡੇ ਕਰਮ ਮਾੜੇ ਨੇ ਤੇ ਤੁਹਾਡਾ ਜੀਵਨ ਮਾੜੇ ਟਰੈਕ ਤੇ ਚਲੇ ਜਾਣਾ ਹੈ। ਅਗਰ ਤੁਹਾਡੇ ਕਰਮ ਚੰਗੇ ਨੇ, ਤੁਹਾਡਾ ਜੀਵਨ ਚੰਗੇ ਟਰੈਕ ਤੇ ਹੋ ਜਾਣਾ ਹੈ। ਜਿਉਂ-ਜਿਉਂ ਕਿਰਤ ਚਲਾਏ, ਤੁਹਾਡੀ ਕਿਰਤ ਤੁਹਾਨੂੰ ਮਾਣ ਵੀ ਦਵਾਉਂਦੀ ਹੈ, ਸਤਿਕਾਰ ਵੀ ਦਵਾਉਂਦੀ ਹੈ, ਇੱਜ਼ਤ ਵੀ ਦਵਾਉਂਦੀ ਹੈ, ਤੇ ਤੁਹਾਡੀ ਕਿਰਤ, ਤੁਹਾਡੀ ਕਰਨੀ ਹੀ ਤੁਹਾਨੂੰ ਅਪਮਾਨ ਵੀ ਦਵਾ ਦਿੰਦੀ ਹੈ। ਸੰਸਾਰ ਦੇ ਅੰਦਰ ਤੁਹਾਡੀ ਬੇਪੱਤੀ ਵੀ ਹੁੰਦੀ ਹੈ ਤੁਹਾਡੀ ਕਿਰਤ ਕਰਕੇ, ਤੁਹਾਡੀ ਕਰਨੀ ਕਰਕੇ। ਮਹਾਰਾਜ ਕਹਿੰਦੇ ਫਿਰ ਕਰਨੀ ਤੁਹਾਨੂੰ ਅੱਗੇ ਲੈ ਕੇ ਜਾਂਦੀ ਹੈ, ਉਹ ਕਰਨੀ ਹੀ ਆਦਤਾਂ ਬਣੇਗੀ। ਜੋ ਤੁਹਾਡੇ ਕਰਮ ਨੇ, ਸਮਾਂ ਪਾ ਕੇ ਉਹਨਾਂ ਆਦਤਾਂ ਬਣਨਾ ਹੈ ਨਾ ਜੀ। ਜੋ ਕਰਮ ਤੁਸੀਂ ਵਾਰ-ਵਾਰ ਦੁਹਰਾਉਂਦੇ ਹੋ ਉਹ ਤੁਹਾਡੀਆਂ ਆਦਤਾਂ ਨੇ। ਆਦਤ ਆਦਤ ਕੀ ਹੈ? ਜਿਹਨੂੰ ਅਸੀਂ ਵਾਰ-ਵਾਰ ਦੁਹਰਾਉਂਦੇ ਹਾਂ। ਪੱਛਮ ਦਾ ਮਨੋਵਿਗਿਆਨ ਕਹਿੰਦਾ ਹੈ ਕਿ ਘੱਟ ਤੋਂ ਘੱਟ ਇੱਕੀ ਦਿਨ ਤੁਸੀਂ ਕਿਸੇ ਕਰਮ ਨੂੰ ਦੁਹਰਾ ਰਹੇ ਹੋ, ਉਹ ਤੁਹਾਡੀ ਆਦਤ ਦਾ ਹਿੱਸਾ ਬਣ ਜਾਣਾ ਹੈ। ਜਿਹੜਾ ਇੱਥੋਂ ਦਾ ਮਨੋਵਿਗਿਆਨ ਹੈ ਉਹ ਕਹਿੰਦਾ ਨਹੀਂ, ਇੱਕੀ ਦਿਨ ਥੋੜ੍ਹੇ ਨੇ, ਚਾਲੀ ਦਿਨ। ਜਿਹੜਾ ਸ਼ਬਦ ਚਾਲੀਹਾ ਹੈ ਨਾ, ਚਾਲੀਹਾ ਆ, ਕਈ ਵਾਰੀ ਚਲੋ ਆਪਣੇ ਕਈ ਸਿੱਖ ਆਉਂਦੇ ਨੇ, ਉਹ ਆ ਕੇ ਕਹਿੰਦੇ ਨੇ ਜੀ ਮੈਨੂੰ ਚਾਲੀ ਦਿਨ ਹੋ ਗਏ ਨੇ।
ਗੁਰਦੁਆਰਾ ਸਾਹਿਬ ਆਉਂਦੇ ਹਾਂ, ਚਾਲੀ ਦਿਨ ਹੋ ਗਏ ਨੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਹਾਂ, ਚਾਲੀ ਦਿਨ ਹੋ ਗਏ ਨੇ ਮੈਨੂੰ ਜਪਜੀ ਸਾਹਿਬ ਪੜ੍ਹਦੇ ਹਾਂ। ਉਹ ਕਹਿੰਦੇ ਅਰਦਾਸ ਕਰ ਦਿਓ। ਚੰਗੀ ਗੱਲ ਹੈ, ਤੁਸੀਂ ਚਾਲੀ ਦਿਨ ਗੁਰਦੁਆਰਾ ਸਾਹਿਬ ਆਏ, ਚਾਲੀ ਦਿਨ ਤੁਸੀਂ ਸੁਖਮਨੀ ਦਾ ਪਾਠ ਕੀਤਾ, ਚਾਲੀ ਦਿਨ ਤੁਸੀਂ ਨਿਤਨੇਮ ਕੀਤਾ। ਹੁਣ ਚਾਲੀ ਦਿਨ ਆਏ ਗੁਰਦੁਆਰਾ ਸਾਹਿਬ ਤੇ ਮੈਂ ਫਿਰ ਪੁੱਛਦਾ ਕਿ ਹੁਣ ਇਸ ਤੋਂ ਬਾਅਦ ਕੱਲ੍ਹ ਨੂੰ ਆਓਗੇ? ਤਾਂ ਕਹਿੰਦੇ ਚਾਲੀ ਦਿਨ ਬੜੀ ਮੁਸ਼ਕਲ ਨਾਲ ਪੂਰੇ ਕੀਤੇ ਨੇ, ਹੁਣ ਕੱਲ੍ਹ ਨੂੰ ਸੁਖਮਨੀ ਸਾਹਿਬ ਕਰੋਗੇ? ਉਹ ਕਹਿੰਦੇ ਜੀ ਚਾਲੀ ਦਿਨ ਬੜੇ ਮੁਸ਼ਕਲ ਨਾਲ ਕੱਢੇ ਨੇ। ਕਿਉਂ ਕੀਤਾ ਤੁਸੀਂ ਫਿਰ ਚਾਲੀਹਾ? ਉਹ ਕਹਿੰਦੇ ਜੀ ਸਾਡੇ ਮਨ ਦੇ ਅੰਦਰ ਇੱਕ ਇੱਛਾ ਸੀ, ਉਸ ਦੀ ਪੂਰਤੀ ਲਈ ਕੀਤਾ। ਹਾਲਾਂਕਿ ਚਾਲੀਹਾ ਜਿਹੜਾ ਹੈ ਉਹਦਾ ਮਕਸਦ ਕੁਝ ਹੋਰ ਸੀ, ਚਾਲੀ ਦਿਨਾਂ ਦਾ ਮਕਸਦ ਕੁਝ ਹੋਰ ਸੀ। ਚਾਲੀ ਇਕਤਾਲੀ ਜਿਵੇਂ ਸਵਾ ਮਹੀਨਾ, ਉਹਦਾ ਮਕਸਦ ਸੀ ਕਿ ਜੇਕਰ ਚਾਲੀ ਦਿਨ ਤੁਸੀਂ ਲਗਾਤਾਰ ਗੁਰਦੁਆਰੇ ਚਲੇ ਗਏ ਨਾ, ਇਕਤਾਲਵੇਂ ਦਿਨ ਤੁਹਾਨੂੰ ਜਾਣਾ ਨਹੀਂ ਪਏਗਾ, ਆਪਣੇ ਆਪ ਤੁਹਾਡਾ ਸਰੀਰ ਤੁਹਾਨੂੰ ਲੈ ਜਾਏਗਾ, ਆਪਣੇ ਆਪ ਤੁਹਾਡਾ ਮਨ ਤੁਹਾਨੂੰ ਲੈ ਜਾਏਗਾ, ਕਿਉਂਕਿ ਉਹ ਤੁਹਾਡੀ ਆਦਤ ਬਣ ਜਾਣੀ ਹੈ। ਅਗਰ ਚਾਲੀ ਦਿਨ ਤੁਸੀਂ ਨਿਤਨੇਮ ਕਰ ਲਿਆ, ਚਾਲੀ ਦਿਨ ਤੁਸੀਂ ਅੰਮ੍ਰਿਤ ਵੇਲੇ ਜਾਗ ਗਏ, ਤਾਂ ਇਕਤਾਲਵੇਂ ਦਿਨ ਤੁਹਾਨੂੰ ਜਾਗਣਾ ਨਹੀਂ ਪੈਣਾ, ਆਪਣੇ ਆਪ ਜਾਗ ਆ ਜਾਣੀ ਹੈ। ਤੁਹਾਡੇ ਤਨ ਨੇ, ਤੁਹਾਡੇ ਮਨ ਨੇ ਤੁਹਾਨੂੰ ਆਪਣੇ ਆਪ ਜਗਾ ਦੇਣਾ ਹੈ, ਆਪਣੇ ਆਪ। ਚਾਲਵੇਂ ਦਿਨ ਤੁਹਾਡੇ ਮਨ ਨੇ ਤੁਹਾਨੂੰ ਜਗਾ ਦੇਣਾ ਆਪਣੇ ਆਪ, ਤੁਹਾਡੇ ਤਨ ਨੇ ਤੁਹਾਨੂੰ ਉਠਾ ਦੇਣਾ ਆਪਣੇ ਆਪ। ਜਿਹੜੀ ਚੀਜ਼ ਨੂੰ ਤੁਸੀਂ ਚਾਲੀ ਦਿਨ ਦੁਹਰਾ ਲਿਆ, ਉਹ ਤੁਹਾਡੀ ਆਦਤ ਬਣ ਜਾਣੀ ਹੈ। ਮਕਸਦ ਇਹ ਸੀ, ਪਰ ਉਹ ਚਾਲੀ ਦਿਨਾਂ ਦਾ ਹੁਣ ਭਟਕ ਗਏ ਲੋਕ, ਉਹ ਕੁਝ ਹੋਰ ਹੀ ਸਮਝਦੇ ਨੇ। ਉਹਨਾਂ ਨੂੰ ਲੱਗਦਾ ਵੀ ਚਾਲੀ ਦਿਨਾਂ ਕੰਮ ਕਰ ਲਈਏ ਤੇ ਆਹ ਮਨੋਕਾਮਨਾ ਪੂਰੀ ਹੋ ਜਾਏਗੀ, ਚਾਲੀ ਦਿਨ ਕਰ ਲਈਏ ਤੇ ਉਹ ਮਨੋਕਾਮਨਾ ਪੂਰੀ ਹੋ ਜਾਏਗੀ। ਅਸਲ ਚਾਲੀ ਦਿਨ ਦਾ ਮਕਸਦ ਸੀ ਕਿ ਜੋ ਤੁਸੀਂ ਕਰ ਰਹੇ ਹੋ ਉਹਨੂੰ ਆਪਣੀ ਆਦਤ ਵਿੱਚ ਲੈ ਕੇ ਆਉਣਾ ਹੈ। ਕਰਨੀ ਕਾਗਦ ਮਨ ਮਸਵਾਣੀ, ਜੋ ਤੁਸੀਂ ਆਪਣੇ ਮਨ ਦੇ ਰਾਹੀਂ ਕਾਗਜ਼ ਤੇ ਲਿਖੀ ਗਏ, ਲਿਖੀ ਗਏ, ਲਿਖੀ ਗਏ, ਕਰਮ ਜਿਹੜਾ ਵਾਰ-ਵਾਰ ਵਾਰ-ਵਾਰ ਤੁਸੀਂ ਦੁਹਰਾਈ ਗਏ, ਉਹ ਤੁਹਾਡੀ ਆਦਤ ਬਣ ਗਿਆ। ਹੁਣ ਜਿਹੜੀ ਤੁਹਾਡੀ ਆਦਤ ਹੈ, ਕਿਉਂਕਿ ਆਦਤ ਛੇਤੀ ਜਾਂਦੀ ਨਹੀਂ ਪਰ ਜਾ ਚਲੀ ਜਾਂਦੀ ਹੈ ਕਈ ਵਾਰ। ਜੇਕਰ ਤੁਸੀਂ ਸ਼ਿੱਦਤ ਨਾਲ ਕੰਮ ਕਰੋਗੇ ਆਦਤ ਛੁੱਟ ਜਾਂਦੀ ਹੈ, ਤੁਸੀਂ ਛੱਡ ਸਕਦੇ ਹੋ। ਪਰ ਜਿਹੜੀ ਆਦਤ ਨੂੰ ਤੁਸੀਂ ਵਾਰ-ਵਾਰ ਦੁਹਰਾਈ ਗਏ, ਦੁਹਰਾਈ ਗਏ, ਦੁਹਰਾਈ ਗਏ, ਉਹ ਸਮਾਂ ਪਾ ਕੇ ਤੁਹਾਡਾ ਸੰਸਕਾਰ ਬਣ ਜਾਂਦੀ ਹੈ।
ਉਹ ਪੱਕਾ ਹੋ ਜਾਂਦਾ ਤੁਹਾਡੇ ਸਰੀਰ ਵਿੱਚ, ਤੁਹਾਡੇ ਦਿਮਾਗ ਵਿੱਚ, ਤੁਹਾਡੇ ਮਨ 'ਚ, ਤੁਹਾਡੇ ਸਬਕੌਂਸ਼ੀਅਸ ਮਾਈਂਡ ਦੇ ਅੰਦਰ। ਹੁਣ ਉਹ ਜਿਹੜਾ ਸੰਸਕਾਰ ਬਣਿਆ, ਤੁਹਾਡਾ ਜੋ ਵਿਵਹਾਰ ਬਣ ਗਿਆ, ਕਿਰਦਾਰ ਬਣ ਗਿਆ, ਤੁਹਾਡਾ ਸੁਭਾਅ ਬਣ ਗਿਆ। ਆਪਾਂ ਕਹਿੰਦੇ ਬੰਦੇ ਦਾ ਸੁਭਾਅ ਹੈ ਜੀ, ਉਹਨੇ ਦੁਹਰਾਇਆ ਹੀ ਇੰਨਾ ਹੈ, ਸੁਭਾਅ ਬਣ ਗਿਆ। ਕਈ ਬੰਦੇ ਤੁਸੀਂ ਦੇਖੇ ਹੋਣਗੇ, ਉਹ ਗੱਲ ਗੱਲ ਦੇ ਨਾਲ ਗਾਲ ਕੱਢਦੇ ਨੇ, ਤੋ ਫਿਰ ਕਈ ਵਾਰੀ ਪਤਾ ਲੱਗਦਾ ਜੀ ਤੇ ਇਹਦਾ ਸੁਭਾਅ ਹੀ ਹੈ। ਉਹ ਇੰਨੀ ਵਾਰੀ ਉਹਨੇ ਦੁਹਰਾਇਆ, ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਮੈਂ ਕੀ ਬੋਲਦਾ ਪਿਆ। ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ। ਆਦਤ ਬਣ ਗਈ, ਆਦਤ ਤੋਂ ਬਾਅਦ ਤੁਹਾਡਾ ਸੰਸਕਾਰ, ਤੁਹਾਡਾ ਸੁਭਾਅ ਬਣ ਗਿਆ, ਤੇ ਤੁਹਾਡਾ ਸੁਭਾਅ ਤੁਹਾਡੀ ਕਿਸਮਤ ਨੂੰ ਲਿਖਦਾ ਹੈ। ਉਹਨੇ ਤੁਹਾਡੀ ਕਿਸਮਤ ਨੂੰ ਲਿਖ ਦੇਣਾ, ਤੁਹਾਡੇ ਭਾਗ, ਤੁਹਾਡੀ ਕਿਸਮਤ। ਕੁਝ ਚੀਜ਼ਾਂ ਸਾਡੇ ਵੱਸ 'ਚ ਨਹੀਂ, ਇਹ ਸੱਚ ਹੈ, ਪਰ ਮਹਾਰਾਜ ਸਾਨੂੰ ਇਹ ਸਮਝ ਦਿੰਦੇ ਨੇ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭਲਾ ਦੋਇ ਲੇਖ ਪਏ, ਜਿਉਂ-ਜਿਉਂ ਕਿਰਤ ਚਲਾਏ। ਤੁਹਾਡੀ ਕਿਰਤ ਫਿਰ ਤੁਹਾਨੂੰ ਚਲਾਉਣਾ ਸ਼ੁਰੂ ਕਰ ਦਿੰਦੀ ਹੈ। ਜਿਵੇਂ ਪਹਿਲਾਂ ਤੁਸੀਂ ਆਦਤ ਬਣਾਉਂਦੇ ਹੋ, ਪਹਿਲਾਂ ਤੁਸੀਂ ਬਣਾਉਂਦੇ ਹੋ ਆਦਤ, ਫਿਰ ਆਦਤ ਤੁਹਾਨੂੰ ਬਣਾਉਣਾ ਸ਼ੁਰੂ ਕਰ ਦਿੰਦੀ ਹੈ। ਜਿਵੇਂ ਸ਼ਰਾਬੀ ਬੰਦਾ ਪਹਿਲਾਂ ਸ਼ਰਾਬ ਪੀਂਦਾ ਹੈ, ਫਿਰ ਇੱਕ ਸਮਾਂ ਐਵੇਂ ਦਾ ਆ ਜਾਂਦਾ ਜਦੋਂ ਸ਼ਰਾਬ ਉਹਨੂੰ ਪੀਣਾ ਸ਼ੁਰੂ ਕਰ ਦਿੰਦੀ ਹੈ। ਪਹਿਲਾਂ ਉਹ ਪੀਂਦਾ ਸੀ, ਹੁਣ ਉਹਨੂੰ ਸ਼ਰਾਬ ਪੀਣਾ ਸ਼ੁਰੂ ਕਰ ਦਿੰਦੀ ਹੈ। ਜਿੰਨਾ ਸਮਾਂ ਉਹ ਪੀਂਦਾ ਸੀ ਉਹ ਛੱਡ ਸਕਦਾ ਸੀ, ਜਦੋਂ ਸ਼ਰਾਬ ਨੇ ਪੀਣਾ ਸ਼ੁਰੂ ਕਰ ਦਿੱਤਾ ਉਹ ਛੱਡ ਨਹੀਂ ਸਕਦਾ। ਹੁਣ ਉਹਦੇ ਪੂਰੇ ਤਨ ਬਦਨ ਦੇ ਅੰਦਰ, ਸਰੀਰ ਦੇ ਅੰਦਰ, ਉਹਦੇ ਰੋਮ ਰੋਮ ਦੇ ਅੰਦਰ ਸ਼ਰਾਬ ਬਹਿ ਗਈ ਹੈ। ਹੁਣ ਸਮਾਂ ਆਵੇਗਾ ਤੇ ਉਹ ਸ਼ਰਾਬ, ਸਰੀਰ ਸ਼ਰਾਬ ਮੰਗੇਗਾ ਵੀ ਲਿਆ ਫਟਾਫਟ। ਹੁਣ ਉਹਨੂੰ ਸ਼ਰਾਬ ਪੀ ਰਹੀ ਹੈ, ਰੋਜ਼ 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 ਖਤਮ ਕਰਦੀ ਪਈ ਹੈ। ਚੰਗੀ ਆਦਤ ਵੀ ਬੰਦਾ ਬਣਾਉਂਦਾ, ਫਿਰ ਉਹ ਚੰਗੀ ਆਦਤ ਬੰਦੇ ਨੂੰ ਬਣਾ ਦਿੰਦੀ ਹੈ, ਸਿਖਰ ਤੇ ਲੈ ਜਾਂਦੀ ਹੈ। ਤੇ ਮਾੜੀ ਆਦਤ ਵੀ ਬੰਦਾ ਬਣਾਉਂਦਾ ਹੈ। ਜਦੋਂ ਮਾੜੀ ਆਦਤ ਬਣ ਜਾਂਦੀ ਹੈ, ਫਿਰ ਉਹ ਮਾੜੀ ਆਦਤ ਜਿਹੜੀ ਹੈ ਉਹ ਬੰਦੇ ਨੂੰ ਮਾੜਾ ਬਣਾਉਣਾ ਸ਼ੁਰੂ ਕਰ ਦਿੰਦੀ ਹੈ, ਹੇਠਲੇ ਪੱਧਰ ਤੇ ਲੈ ਜਾਏਗੀ, ਹੋਰ ਥੱਲੇ, ਹੋਰ ਥੱਲੇ। ਇਹਨੂੰ ਗੁਰਦੇਵ ਜੀ ਇੱਕ ਥਾਵੇਂ ਹੋਰ ਕਹਿੰਦੇ, ਇਹ ਮਨ ਜੈਸਾ ਸੇਵੈ ਤੈਸਾ ਹੋਵੈ, ਤੇਹ ਕਰਮ ਕਮਾਏ, ਜਿਉਂ-ਜਿਉਂ ਕਿਰਤ ਚਲਾਏ ਤਿਉਂ ਚਲੇ। ਉੱਥੇ ਮਹਾਰਾਜ ਕਹਿੰਦੇ ਤੇਹ ਕਰਮ ਕਮਾਏ, ਕੋ ਤੂੰ ਕਰਮ ਵੈਸੇ ਕਰਨੇ ਸ਼ੁਰੂ ਕਰ ਦਿੰਦਾ ਹੈ।
ਤੇਰੀ ਕਿਰਤ ਵੈਸੀ ਹੋ ਜਾਂਦੀ ਹੈ। ਤੂੰ ਹੁਣ ਸ਼ੁਰੂ ਕਿੱਥੋਂ ਹੁੰਦੀ ਹੈ ਗੱਲ? ਚਿੱਤ ਚੇਤਸ ਕੀ ਨਹੀਂ ਬਾਵਰਿਆ। ਚਿੱਤ 'ਚ ਕੀ ਹੈ? ਸ਼ੁਰੂ ਕਿੱਥੋਂ ਗੱਲ ਹੁੰਦੀ ਹੈ? ਚੇਤਨਾ ਹੈ ਤੋ ਚੇਤ ਲੈ, ਨਿਸ ਦਿਨ ਮੈਂ ਪ੍ਰਾਣੀ। ਸ਼ੁਰੂ ਕਿੱਥੋਂ ਹੁੰਦੀ ਹੈ ਗੱਲ? ਚੇਤ ਗੋਵਿੰਦ ਆਰਾਧੀਐ, ਹੋਵੈ ਆਨੰਦ ਘਣਾ।